ਇਹ ਪੰਜਾਬੀਆਂ ਦੀ ਖੁਰਾਕ ਆ ਜੀ। ਇਹ ਪੰਜਾਬੀਆਂ ਦੇ ਵਿੱਚ ਵਧੀਆ ਲੱਗਦਾ ਸਾਗ। ਇਹ ਠੰਡ ਦੇ ਵਿੱਚ ਖਾਓ ਸਾਗ, ਇਹ ਵਧੀਆ ਵਾ।
ਜਾਣੀ ਜੀ ਪਿੰਡ ਦਾ ਤਾਜ਼ਾ ਸਾਗ ਤੋੜ ਕੇ ਲਿਆਉਂਦੇ ਆ ਤੇ ਛਿੱਲ ਸਮਾਰ ਕੇ ਸਾਗ ਦਿੰਦੇ ਆ। ਇੱਕ ਵੀਰੇ ਰੇਲੀ ਸਾਗ ਆ ਤੇ ਇੱਕ ਦੇਸੀ ਸਾਗ ਆ ਵੀ ਜਾਣੀ ਜੀ ਪਿੰਡ ਦਾ ਹੀ ਸਾਗ ਆ ਸਾਡਾ, ਤਾਜ਼ਾ ਵਧੀਆ ਸਾਗ। ਅਸੀਂ ਮੰਡੀ ਤੋਂ ਨਹੀਂ ਲੈ ਕੇ ਆਉਂਦੇ ਵੀਰੇ ਸਾਗ, ਸਾਤੋਂ ਬਹੁਤ ਜਾਣੀ ਜੀ ਲੈ ਕੇ ਜਾਂਦੇ ਆ, ਕਟਾ ਕੇ ਵੀ, ਕੱਟ ਕੇ ਵੀ ਦਿੰਦੇ ਆ ਤੇ ਅਸੀਂ ਆਹ ਛਿੱਲ ਕੇ ਵੀ ਸਾਗ ਦਿੰਦੇ ਆ ਵੀਰੇ।
ਜਦੋਂ ਵੀ ਪੰਜਾਬ ਦੀ ਗੱਲ ਆਉਂਦੀ ਤੇ ਜਿਹੜੇ ਖਾਣ ਪੀਣ ਦੇ ਜਿਹੜੇ ਪੰਜਾਬੀ ਇਹ ਬਿਲਕੁਲ ਸ਼ੌਕੀਨ ਹੁੰਦੇ। ਸੋ ਤੁਹਾਨੂੰ ਦੱਸ ਦਈਏ, ਜਿਹੜਾ ਸਰੋਂ ਦਾ ਸਾਗ, ਮੱਕੀ ਦੀ ਰੋਟੀ ਤੇ ਲੱਸੀ, ਸੋ ਪੰਜਾਬ ਹੈ ਇਸ ਖਾਣੇ ਵਜੋਂ ਜਿਹੜਾ ਜਾਣਿਆ ਜਾਂਦਾ ਤੇ ਪੰਜਾਬੀਆਂ ਦੀ ਜਿਹੜੀ ਖਾਸ ਤੌਰ ਤੇ ਜਿਹੜੀ ਮਨਪਸੰਦ ਡਿਸ਼ ਹੈ। ਸੋ ਤਸਵੀਰ ਹੈ ਤੁਹਾਨੂੰ ਦਿਖਾ ਦਿੰਦੇ, ਗਿੱਲਾ ਨਹਿਰ ਦੇ ਉੱਪਰ ਮੌਜੂਦ ਹੈ, ਜਿਹੜੇ ਸਰਸੋਂ ਦਾ ਸਾਗ ਇਸ ਜਗ੍ਹਾ ਦੇ ਉੱਪਰ ਲੱਗਾ ਹੈ ਤੇ ਵੱਡੀ ਮਾਤਰਾ ਦੇ ਵਿੱਚ ਜਿਹੜੀਆਂ ਬੀਬੀਆਂ ਨੇ ਇਸ ਜਗ੍ਹਾ ਉੱਪਰ ਲੈਣ ਦੇ ਲਈ ਪਹੁੰਚੀਆਂ। ਸੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜਿਹੜੀ ਗੱਲਬਾਤ ਹੈ ਜਿਹੜੀ ਜ਼ਰੂਰ ਕਰ ਰਹੇ ਨੇ ਬਾਪੂ ਜੀ ਇਸ ਜਗ੍ਹਾ। ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਹਿੰਦੇ ਪੰਜਾਬੀ ਖਾਣ ਪੀਣ ਦੇ ਸ਼ੌਕੀਨ ਬਹੁਤ ਨੇ, ਜਿਹੜਾ ਸਾਗ ਹੈ ਤੇ ਪੰਜਾਬ ਦੀ ਜਿਹੜੀ ਫੇਵਰੇਟ, ਕਿਤੇ ਵੀ ਪੰਜਾਬ ਦੀ ਗੱਲ ਆਵੇ ਪਹਿਲਾਂ ਸਾਗ ਦੀ ਗੱਲ ਜ਼ਰੂਰ ਹੁੰਦੀ। ਸਰੋਂ ਦਾ ਸਾਗ, ਮੱਕੀ ਦੀ ਰੋਟੀ ਦੇ ਨਾਲ ਲੱਸੀ।
ਹਾਂਜੀ ਹਾਂਜੀ, ਇਹ ਪਹਿਲਾਂ ਫਸਟ ਡੇ ਸਾਰਿਆਂ ਨਾਲੋਂ ਵੱਧ ਇਹ ਸਾਗ ਪਸੰਦ ਕੀਤਾ ਜਾਂਦਾ, ਮੱਕੀ ਦੀ ਰੋਟੀ ਪਸੰਦ ਕੀਤੀ ਜਾਂਦੀ ਹੈ।
ਤੇ ਗੱਲ ਕਰੀਏ ਕੀ ਕਹਿਣਾ ਚਾਹੋਗੇ, ਕਿਉਂਕਿ ਜੇ ਗੱਲ ਕਰੀਏ ਤਾਂ ਕਿਤੇ ਵੀ ਪੰਜਾਬ 'ਚ ਗੱਲ ਹੋਵੇ, ਪੰਜਾਬੀ ਦੀ ਗੱਲ ਹੋਵੇ ਤਾਂ ਜਿਹੜੀ ਪੰਜਾਬੀ ਖਾਸ ਤੌਰ ਤੇ ਖਾਣ ਪੀਣ ਦੇ ਬੜੇ ਸ਼ੌਕੀਨ ਹੁੰਦੇ ਆ ਤੇ ਜਿਹੜੀ ਪੰਜਾਬ ਦੀ ਗੱਲ ਆਵੇ ਤਾਂ ਉੱਥੇ ਸਾਗ ਦੀ ਗੱਲ ਜ਼ਰੂਰ ਹੁੰਦੀ ਹੈ।
ਸਾਗ ਤੇ ਆ ਕੇ ਮੁੱਕਦੀ ਆ।
ਤੇ ਸਰਦੀਆਂ ਵਿੱਚ ਜਿਹੜੀ ਸਪੈਸ਼ਲ ਡਿਸ਼ ਹੁੰਦੀ?
ਸਾਗ ਹੀ ਹੁੰਦਾ ਆ।
ਸੋ ਇਹ ਗੱਲਬਾਤ ਕੀਤੀ ਹੈ ਤੇ ਜਿਹੜੀ ਬੀਬੀ ਨਾਲ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਦੇ ਆ, ਕਿੰਨੇ ਲੰਬੇ ਸਮੇਂ ਤੋਂ ਜਿਹੜਾ ਇਸ ਜਗ੍ਹਾ ਦੇ ਉੱਪਰ ਕੰਮ ਕਰ ਰਹੇ ਤੇ ਕਿਹੜੀ ਕਿਹੜੀ ਜਿਹੜੀ ਚੀਜ਼ ਹੈ ਵੇਚ ਰਹੇ ਨੇ। ਸੋ ਗੱਲਬਾਤ ਤੇ ਜਿਹੜੀ ਜ਼ਰੂਰ ਕਰ ਰਹੇ, ਤੁਸੀਂ ਦੇਖ ਸਕਦੇ ਹੋ ਸਰੋਂ ਦਾ ਸਾਗ, ਮੱਕੀ ਦੀ ਰੋਟੀ। ਮੈਡਮ, ਸਤਿ ਸ਼੍ਰੀ ਅਕਾਲ। ਅੱਛਾ, ਕੀ ਕਹਿਣਾ ਚਾਹੋਗੇ, ਜਿਹੜਾ ਪੰਜਾਬੀ ਨੇ, ਪੰਜਾਬੀਆਂ ਕਹਿੰਦੇ ਪੰਜਾਬੀ ਖਾਣ ਪੀਣ ਦੇ ਬੜੇ ਸ਼ੌਕੀਨ ਹੁੰਦੇ ਤੇ ਜਦੋਂ ਸਰਦੀਆਂ ਦੀ ਗੱਲ ਆਉਂਦੀ ਹੈ ਜਿਹੜਾ ਸਰੋਂ ਦਾ ਸਾਗ ਬੜਾ ਵਿਕਦਾ, ਕੀ ਕਹਿਣਾ ਚਾਹੋਗੇ?
ਵੀਰੇ, ਮੈਨੂੰ ਤਾਂ ਪਤਾ ਨਹੀਂ।
ਅੱਛਾ, ਕਿੰਨੇ ਕੁ ਸਾਲਾਂ ਤੋਂ ਕੰਮ ਕਰ ਰਹੇ ਹੋ ਤੁਸੀਂ?
ਮੈਂ ਤਾਂ ਵੀਰੇ ਹਜੇ ਹੁਣੇ ਹੀ ਲੱਗੀ ਆ ਸਾਗ ਵੇਚਣ।
ਅੱਛਾ, ਤੇ ਕੀ ਕੀ ਤੁਸੀਂ ਇਹ ਰੱਖੀ ਆਪਣੇ ਕੋਲ ਚੀਜ਼?
ਮੈਂ ਵੀਰੇ ਪਾਲਕ ਵੀ ਰੱਖੀ ਹੋਈ ਆ, ਬਾਥੂ ਵੀ ਰੱਖਿਆ ਹੋਇਆ, ਸਰੋਂ ਦਾ ਸਾਗ ਵੀ ਰੱਖਿਆ।
ਤੇ ਜਿਹੜੇ ਆਪਣੇ ਆਂਦੇ ਵੀਰ ਆਂਦੇ, ਕਿਹੜੀ ਚੀਜ਼ ਦੀ ਜ਼ਿਆਦਾ ਡਿਮਾਂਡ ਕਰਦੇ ਆ?
ਇਹ ਜ਼ਿਆਦਾ ਕਰਦੇ ਆ ਆਹ ਚੀਜ਼ ਦੀ, ਹਰੇਲੀ ਸਰੋਂ ਦੀ।
ਅੱਛਾ ਜੀ।
ਹਾਂਜੀ।
ਸੋ ਇਹ ਬੀਬੀਆਂ ਨਾਲ ਗੱਲਬਾਤ ਕੀਤੀ ਹੈ, ਸੋ ਹੋਰ ਬੀਬੀਆਂ ਨਾਲ ਗੱਲਬਾਤ ਕਰਦੇ। ਜੇ ਗੱਲ ਕਰੀਏ ਤਾਂ ਪੰਜਾਬੀ ਜਿਹੜੇ ਖਾਣ ਪੀਣ ਦੇ ਬੜੇ ਸ਼ੌਕੀਨ ਹੁੰਦੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਛਾ, ਕੀ ਮਾਤਾ ਜੀ, ਕਿੰਨੇ ਲੰਬੇ ਸਮੇਂ ਤੋਂ ਸਾਗ ਤੁਸੀਂ ਇੱਥੇ ਵੇਚ ਰਹੇ ਹੋ ਜੀ?
ਮੈਨੂੰ ਹੋ ਗਏ ਜੀ 10-15 ਸਾਲ।
10-15 ਸਾਲ ਇਸੇ ਜਗ੍ਹਾ ਤੇ ਬਹਿੰਦੇ ਹੋ?
ਹਾਂਜੀ।
ਅੱਛਾ ਜੀ।
ਪਹਿਲਾਂ ਅਸੀਂ ਉੱਧਰ ਬਹਿੰਦੇ ਸੀ।
ਅੱਛਾ ਜੀ।
ਉਹ ਜਗ੍ਹਾ ਤੇ ਬਹਿੰਦੇ ਸੀ।
ਹਾਂ।
ਫਿਰ ਸਾਨੂੰ ਪੁਲਿਸ ਵਾਲਿਆਂ ਨੇ ਇੱਥੇ ਬਿਠਾ ਦਿੱਤਾ।
ਅੱਛਾ ਜੀ।
ਪਹਿਲਾਂ ਇੱਧਰ ਨੂੰ ਮੂੰਹ ਕਰਕੇ ਬਿਠਾ ਦਿੱਤਾ।
ਅੱਛਾ ਮਾਤਾ, ਜੇ ਗੱਲ ਕਰੀਏ ਜਿਹੜਾ ਉਹ ਸਰਦੀਆਂ ਆਉਂਦੀਆਂ ਤਾਂ ਜਿਹੜਾ ਕਹਿੰਦੇ ਪੰਜਾਬੀ ਖਾਣ ਪੀਣ ਦੇ ਸ਼ੌਕੀਨ ਵੀ ਬੜੇ ਹੁੰਦੇ, ਜੋ ਪੰਜਾਬ ਦੀ ਗੱਲ ਆਉਂਦੀ ਤਾਂ ਸਰੋਂ ਦਾ ਸਾਗ ਜਿਹੜਾ ਜ਼ਰੂਰ ਆਉਂਦਾ ਮੂਹਰੇ।
ਇਹ ਪੰਜਾਬੀਆਂ ਦੀ ਖੁਰਾਕ ਆ ਜੀ। ਇਹ ਪੰਜਾਬੀਆਂ ਦੇ ਵਿੱਚ ਵਧੀਆ ਲੱਗਦਾ ਸਾਗ। ਇਹ ਠੰਡ ਦੇ ਵਿੱਚ ਖਾਓ ਸਾਗ, ਇਹ ਵਧੀਆ ਵਾ, ਘਿਓ ਵਾਂਗੂ ਬਣਦਾ, ਕੜਾਹ ਵਾਂਗੂ ਸਾਗ ਬਣਦਾ।
ਜਦ ਮਰਜ਼ੀ ਬਣਾ ਲਓ।
ਤੇ ਕਿਹੜੀ ਕਿਹੜੀ ਚੀਜ਼ ਹੈ ਤੁਹਾਡੇ ਕੋਲ ਸਰੋਂ ਤੋਂ ਜਿਹੜਾ ਸਾਗ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਚੀਜ਼ ਹੈ?
ਇਹ ਘਰੇਲੀ ਸਰੋਂ ਆ ਜੀ, ਦੇਸੀ ਸਰੋਂ ਆ, ਪਾਲਕ, ਮੇਥੇ, ਬਾਥੂ, ਧਨੀਆ।
ਤੇ ਸਾਗ ਦੇ ਕੀ ਫਾਇਦੇ ਕੀ ਨੇ? ਅਗਰ ਜੇ ਬੰਦਾ ਖਾਂਦਾ ਤੇ ਕੀ ਕੀ ਫਾਇਦੇ ਜੀ ਇਹਦੇ?
ਇਹਦੇ ਵਿੱਚ ਫਾਇਦਾ ਤਾਂ ਬਹੁਤ ਆ ਜੀ, ਜੇ ਸਾਗ ਖਾਵਾਂਗੇ ਤਾਂ ਵਧੀਆ ਬਣੂ, ਗਰਮੈਸ਼ ਬਣਦੀ ਅੰਦਰ ਆਪਣੇ ਆਪ ਨੂੰ। ਠੰਡ ਦੇ ਵਿੱਚ ਆਪਾਂ ਤਾਂ ਹੀ ਖਾਂਦੇ ਆ ਵੀ ਗਰਮੈਸ਼ ਬਣੇ।
ਸੋ ਇਹ ਬੀਬੀ ਨੇ ਗੱਲਬਾਤ ਕੀਤੀ, ਬੀਬੀ ਦਾ ਇਹੀ ਕਹਿਣਾ ਜਿਹੜੇ ਸਾਗ ਖਾਣ ਦੇ ਬੜੇ ਫਾਇਦੇ ਨੇ ਤੇ ਬਿਲਕੁਲ ਇਹ ਪਿਛਲੇ 15-20 ਸਾਲਾਂ ਤੋਂ ਇਸੇ ਜਗ੍ਹਾ ਦੇ ਉੱਪਰ ਜਿਹੜਾ ਸਾਗ ਹੈ ਉਹ ਵੇਚ ਰਹੇ। ਸੋ ਤਸਵੀਰਾਂ ਨੇ। ਕਿੰਨੇ ਸਾਲਾਂ ਤੋਂ ਲਾ ਰਹੇ ਹੋ ਤੁਸੀਂ ਸਾਗ ਤੇ?
ਮੈਨੂੰ ਹੋ ਗਏ 10-12 ਸਾਲ ਪੈਂਦੀ ਨੂੰ।
10-12 ਸਾਲ ਹੋ ਗਏ ਹੈ। ਤੇ ਕਹਿੰਦੇ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਸਾਗ ਦੀ ਗੱਲ ਜ਼ਰੂਰ ਹੁੰਦੀ ਹੈ। ਸਾਗ, ਸਰਸੋਂ ਦਾ ਸਾਗ, ਮੱਕੀ ਦੀ ਰੋਟੀ ਤੇ ਲੱਸੀ। ਤੇ ਤੁਸੀਂ ਪੰਜਾਬੀਆਂ ਦੀ ਜਿਹੜੀ ਖੁਰਾਕ ਇਸ ਜਗ੍ਹਾ ਦੇ ਉੱਪਰ ਵੇਚ ਰਹੇ ਹੋ ਤੇ ਕਿੰਨੇ ਕੁ ਲੋਕ ਰੋਜ਼ ਆਉਂਦੇ ਨੇ?
ਆ ਜਾਂਦੇ ਆ ਲੋਕ ਰੋਜ਼, ਗਾਹਕ ਬਣਿਆ ਹੋਇਆ, ਜਿਹਨੇ ਜਿਹਨੇ ਜੀਹਤੋਂ ਲਿਜਾਣਾ ਲਈ ਜਾਂਦੇ ਆ। ਹਾਂ।
ਤੇ ਲੋਕਾਂ ਆਮ ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਤਾਂ ਕਿ ਇੱਥੇ ਜਗ੍ਹਾ ਦੇ ਉੱਪਰ ਆਉਣ, ਕਿਉਂਕਿ ਜਿਹੜੀ ਸਰੋਂ ਦਾ ਸਾਗ ਹੈ ਪੰਜਾਬੀਆਂ ਦੀ ਜਿਹੜੀ ਫੇਵਰੇਟ ਡਿਸ਼ ਹੁੰਦੀ ਹੈ?
ਤਾਂ ਅਸੀਂ ਇਹਨਾਂ ਦੇ ਬਹੁਤ ਧੰਨਵਾਦ ਆ, ਪੁਲਿਸ ਵਾਲਿਆਂ ਦੇ ਵੀ, ਸਾਰਿਆਂ ਦੇ, ਸਰਕਾਰ ਦੇ, ਸਾਨੂੰ ਇੱਥੇ ਬੈਠਣ ਨੂੰ ਜਗ੍ਹਾ ਦਿੱਤੀ ਆ। ਇਹਨਾਂ ਨੇ ਵੀ ਤਾਂਹੀਓ ਦਿੱਤੀ ਆ ਵੀ ਇਹ ਪੰਜਾਬ ਦਾ ਵਧੀਆ ਚੀਜ਼ ਆ, ਖਾਣ ਵਾਲੀ ਆ, ਤਾਂ ਬੈਠਣ ਦਿੰਦੇ ਆ, ਨਹੀਂ ਬੈਠਣ ਤਾਂ ਕਿਹੜਾ ਦਿੰਦਾ।
ਬਿਲਕੁਲ। ਜੇ ਇੱਕ ਗੱਲ ਕਰੀਏ ਤਾਂ ਤੁਸੀਂ ਪੰਜਾਬੀਆਂ ਦੀ ਸਿਹਤ ਦਾ ਖਿਆਲ ਰੱਖ ਲਿਓ, ਪੰਜਾਬੀਆਂ ਦੀ ਸਿਹਤ ਤੰਦਰੁਸਤ ਹੋਵੇ, ਤੁਸੀਂ ਸਾਗ ਵੇਚ ਰਹੇ ਹੋ। ਇੱਕ ਪਾਸੇ ਜੇ ਗੱਲ ਕਰੀਏ ਜਿਹੜੇ ਨੌਜਵਾਨ ਨੇ ਕਿਤੇ ਨਾ ਕਿਤੇ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਨੇ, ਕਾਰੋਬਾਰ ਨਹੀਂ ਕਰਦੇ। ਪੰਜਾਬੀ ਜਿਹੜੇ ਨੌਜਵਾਨ ਨੇ ਕਿਤੇ ਨਾ ਕਿਤੇ ਕੁਝ ਕੁ ਨੌਜਵਾਨ, ਆਪਾਂ ਸਾਰੇ ਨਹੀਂ ਕਹਿੰਦੇ, ਕੁਝ ਨੌਜਵਾਨ ਕੰਮ ਕਰਕੇ ਰਾਜੀ ਨਹੀਂ ਗਏ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਕਹਿੰਦੇ ਆ ਵੀ ਮਿਹਨਤ ਕਰਕੇ ਖਾਓ, ਥੋੜਾ ਕਰ ਲਓ ਪਰ ਮਿਹਨਤ ਕਰੋ, ਮਿਹਨਤ ਕਰਨੀ ਜ਼ਰੂਰੀ ਆ, ਕਿਸੇ ਤੋਂ ਮੰਗੋ ਨਾ, ਮਿਹਨਤ ਕਰੋ।
ਤੇ ਘਰ 'ਚ ਵੀ ਕੋਈ ਮੁੰਡੇ ਬੇਟੇ ਵਗੈਰਾ ਵੀ ਹੋਣੇ, ਘਰ ਵਾਲੇ ਹੋਣੇ ਤੁਹਾਡੇ?
ਮੇਰੇ ਘਰ ਵਾਲਾ ਵੀ ਹੈ, ਮੇਰਾ ਬੱਚਾ ਨੇ ਦੋ।
ਉਹ ਵੀ ਕੰਮ ਕਰਦੇ?
ਨਹੀਂ, ਬੇਟਾ ਵੀ ਨਿਆਣਾ ਹਲੇ, ਗੁੱਡੀਆ ਵੀ ਛੋਟੀ ਆ ਤੇ ਘਰ ਵਾਲਾ ਕੰਮ ਕਰਦਾ, ਗੱਡੀ ਚਲਾ ਰਹੇ ਨੇ।
ਅੱਛਾ ਜੀ। ਤੇ ਮਤਲਬ ਤੁਸੀਂ ਘਰਦਿਆਂ ਦੀ ਕਿਤੇ ਨਾ ਕਿਤੇ ਸਪੋਰਟ ਵੀ ਕਰ ਰਹੇ ਹੋ?
ਹਾਂ, ਹੁਣ ਉਹਨਾਂ ਦੇ ਹੀ ਸਾਥ ਦੇ ਰਹੇ ਆ, ਉਹਨਾਂ ਕਰਕੇ ਹੀ ਬੈਠੇ ਆ। ਹੁਣ ਮੈਂ ਇਕੱਲੀ ਨੇ ਥੋੜੀ ਖਾਣਾ, ਬੱਚਿਆਂ ਕਰਕੇ ਹੀ ਬੈਠੇ ਆ।
ਬਿਲਕੁਲ। ਬਿਲਕੁਲ। ਕਿਤੇ ਨਾ ਕਿਤੇ ਜੇ ਮਾਤਾ ਗੱਲ ਕਰੀਏ, ਮਹਿੰਗਾਈ ਵੀ ਦਿਨ ਬਰ ਦਿਨ ਵੱਧਦੀ ਜਾ ਰਹੀ ਹੈ, ਲੱਗਦਾ ਨਹੀਂ ਕਿਤੇ ਨਾ ਕਿਤੇ ਘਰ ਦੀ ਰਸੋਈ ਤੋਂ ਹੀ ਫਰਕ ਪੈਂਦਾ?
ਉਹ ਤਾਂ ਪੈਂਦਾ ਹੀ ਆ, ਜੇ ਸਾਰੇ ਟੱਬਰ ਕੰਮ ਕਰੂਗਾ ਤਾਂ ਘਰ ਦੀ ਰਸੋਈ ਚੱਲਦੀ ਹੈ, ਨਹੀਂ ਚੱਲਦੀ ਨਹੀਂ। ਘਰੇ ਵਿਹਲਿਆਂ ਨੂੰ ਕੌਣ ਦਿੰਦਾ? ਕੋਈ ਨਹੀਂ ਦਿੰਦਾ ਹੈਗਾ। ਹੁਣ ਇਹ ਤੋਂ ਜੇ 400-500 ਰੁਪਏ ਬਣ ਜਾਂਦਾ, ਘਰ ਦਾ ਖਰਚਾ ਤਾਂ ਚਲਾ ਲਈਦਾ। ਹੋਰ ਅੱਜ ਕੱਲ੍ਹ ਜੈਮ ਤਾਂ ਥੋੜੀਆਂ ਨੇ ਜਿਹੜੇ ਘਰ ਦੇ ਕੀ ਕੀ ਦੇਖਣਗੇ।
ਬਿਲਕੁਲ।
ਸਾਰਾ ਕੁਝ ਘਰਦਿਆਂ ਸਿਰ ਤੇ ਛੱਡਤਾ, ਫਿਰ ਉਹ ਅੱਜ ਕੱਲ੍ਹ ਖਾਂਦੇ ਆ, ਦਵਾਈਆਂ ਖਾ ਖਾ ਮਰਦੇ ਆ, ਉਹ ਨਹੀਂ ਮਰਨਗੇ।
ਮਾਤਾ ਨਾਲ ਗੱਲਬਾਤ ਕੀਤੀ, ਮਾਤਾ ਦਾ ਇਹੀ ਕਹਿਣਾ ਕਿ ਕਿਤੇ ਨਾ ਕਿਤੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਵੀ ਜਿਹੜਾ ਨਸ਼ਿਆਂ ਤੋਂ ਜਿਹੜਾ ਦੂਰ ਹੈ ਉਹ ਰਹਿਣਾ ਚਾਹੀਦਾ, ਕਿਉਂਕਿ ਕਈ ਜਿਹੜੇ ਅੱਜ ਕੱਲ੍ਹ ਨੌਜਵਾਨ ਨੇ ਨਸ਼ੇ ਦੀ ਜਿਹੜੀ ਦਲਦਲ ਦੇ ਵਿੱਚ ਫਸੇ ਹੋਏ ਨੇ। ਤੇ ਇਹ ਮਾਤਾ ਦਾ ਇਹ ਕਹਿਣਾ ਕਿ ਮੈਂ ਪਰਿਵਾਰ ਦੀ ਜਿਹੜੀ ਹੈਲਪ ਕੀਤੀ ਜਾ ਰਹੀ ਮੇਰੇ ਵੱਲੋਂ ਤੇ ਇਸ ਜਗ੍ਹਾ ਦੇ ਉੱਪਰ ਕਿਤੇ ਨਾ ਕਿਤੇ ਮੈਂ ਕੰਮ ਕਰ ਰਹੀ, ਕੰਮ ਕਰਕੇ ਜਿਹੜਾ ਘਰਦਿਆਂ ਦਾ ਜਿਹੜਾ ਹੱਥ ਹੈ ਵਟਾ ਰਹੀ। ਜੇ ਗੱਲ ਕਰੀਏ ਸਰੋਂ ਦਾ ਸਾਗ, ਮੱਕੀ ਦੀ ਰੋਟੀ ਤੇ ਨਾਲ ਚਾਟੀ ਦੀ ਲੱਸੀ ਕਿਤੇ ਨਾ ਕਿਤੇ ਜਿਹੜੇ ਪੰਜਾਬੀਆਂ ਦੀ ਜਿਹੜੀ ਫੇਵਰੇਟ ਡਿਸ਼ ਹੈ। ਸੋ ਬੀਬੀ ਇੱਕ ਨਾਲ ਹੈ ਸਾਡੇ ਨਾਲ ਜਿਹੜੀ ਜ਼ਰੂਰ ਗੱਲਬਾਤ ਕਰਦੇ। ਕਿੰਨੇ ਕੁ ਲੰਬੇ ਸਮੇਂ ਤੋਂ ਜਿਹੜਾ ਕੰਮ ਕਰ ਰਹੇ ਨੇ?
ਮਾਤਾ, ਕੀ ਕਹਿਣਾ ਚਾਹੋਗੇ, ਕਿੰਨੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਜੀ?
ਸਾਨੂੰ ਤਾਂ ਹੋ ਗਏ ਵੀਰੇ 10 15 ਸਾਲ ਹੋ ਗਏ ਵੀ ਵੇਚਦਿਆਂ ਨੂੰ ਸਾਗ। ਜਾਣੀ ਜੀ ਪਿੰਡ ਦਾ ਤਾਜ਼ਾ ਸਾਗ ਤੋੜ ਕੇ ਲਿਆਉਂਦੇ ਆ ਤੇ ਛਿੱਲ ਸਮਾਰ ਕੇ ਸਾਗ ਦਿੰਨੇ ਆ।
ਅੱਛਾ ਮਾਤਾ ਜੀ, ਗੱਲ ਕਰੀਏ, ਮੈਂ ਦੇਖ ਰਿਹਾ ਕਿ ਇਸ ਜਗ੍ਹਾ ਦੇ ਉੱਪਰ ਜਿੰਨੀਆਂ ਵੀ ਬੈਠੀਆਂ ਬੀਬੀਆਂ ਬੈਠੀਆਂ ਹੋਈਆਂ, ਤੇ ਅੱਜ ਕੱਲ੍ਹ ਕਿਤੇ ਨਾ ਕਿਤੇ ਜਿਹੜੇ ਨੌਜਵਾਨ ਨੇ ਬਾਹਰ ਜਾਣ ਦਾ ਬੜਾ ਕਰੇਜ਼ ਹੈ, ਇੱਥੇ ਕੰਮ ਕਰਨ ਨੂੰ ਕਤਰਾਉਂਦੇ ਤੇ ਪਰ ਬੀਬੀਆਂ ਅੱਜ ਵੀ ਮਿਹਨਤ ਕਰ ਰਹੀਆਂ ਪਰਿਵਾਰ ਪਾਲਣ ਦੇ ਲਈ।
ਸਾਨੂੰ ਤਾਂ ਬਹੁਤ ਟਾਈਮ ਹੋ ਗਿਆ ਵੀਰੇ, ਛਿੱਲ ਸਮਾਰ ਕੇ ਸਾਗ ਵਧੀਆ ਦਿੰਨੇ ਆ ਤੇ ਪਾਲਕ ਵਧੀਆ ਲਿਆਉਂਦੇ ਆ ਤੇ ਸਾਰੀ ਆਪਦੀ ਤਾਜ਼ੀ ਓ ਪਾਲਕ ਹੁੰਦੀ ਆ ਪਿੰਡ ਦੀ।
ਅੱਛਾ, ਕਿਹੜੀ ਚੀਜ਼ ਦੀ ਡਿਮਾਂਡ ਕੀਤੀ ਜਾਂਦੀ, ਕਿਹੜਾ ਕਿਹੜਾ ਸਾਗ ਵੇਚ ਰਹੇ ਹੋ, ਹੋਰ ਕੀ ਚੀਜ਼ ਵੇਚ ਰਹੇ ਹੋ ਤੁਸੀਂ?
ਇੱਕ ਵੀਰੇ ਰੇਲੀ ਸਾਗ ਆ ਤੇ ਇੱਕ ਦੇਸੀ ਸਾਗ ਆ ਵੀ, ਜਾਣੀ ਜੀ ਪਿੰਡ ਦਾ ਹੀ ਸਾਗ ਆ ਸਾਡਾ, ਤਾਜ਼ਾ ਵਧੀਆ ਸਾਗ ਆ।
ਅੱਛਾ, ਪਿੰਡ ਤੋਂ ਆਉਂਦੇ ਹੋ ਤੁਸੀਂ?
ਪਿੰਡ ਤੋਂ ਆਉਂਦੇ ਵੀਰੇ, ਪਿੰਡ ਤੋਂ ਤੋੜ ਕੇ ਲਿਆਉਂਦੇ ਵੀਰੇ, ਖੱਤਿਆਂ 'ਚ ਸਾਗ ਤੋੜ ਕੇ ਲੈ ਕੇ ਆਉਂਦੇ ਆ।
ਅੱਛਾ, ਜੇ ਗੱਲ ਕਰੀਏ ਅੱਜ ਕੱਲ੍ਹ ਮਿਲਾਵਟੀ ਚੀਜ਼ਾਂ ਮਾਤਾ ਜੀ ਬੜੀਆਂ ਆ ਰਹੀਆਂ, ਤੇ ਤੁਹਾਡੇ ਵੱਲੋਂ ਜਿਹੜੀ ਪਿਓਰ ਜਿਹੜੀ ਚੀਜ਼ ਪਿੰਡ ਤੋਂ ਲਿਆ ਕੇ ਵੇਚੀ ਜਾ ਰਹੀ ਹੈ, ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਆ ਗਈ ਇੱਥੇ ਵੱਧ ਚੜ੍ਹ ਕੇ ਆ ਕੇ ਖਰੀਦਣ ਇੱਥੋਂ ਦੀ?
ਅਸੀਂ ਮੰਡੀ ਤੋਂ ਨਹੀਂ ਲੈ ਕੇ ਆਉਂਦੇ ਵੀਰੇ ਸਾਗ, ਸਾਤੋਂ ਬਹੁਤ ਜਾਣ ਜੀ ਲੈ ਕੇ ਜਾਂਦੇ ਆ, ਕਟਾ ਕੇ ਵੀ ਕੱਟ ਕੇ ਵੀ ਦਿੰਨੇ ਆ ਤੇ ਅਸੀਂ ਆਹ ਛਿੱਲ ਕੇ ਵੀ ਸਾਗ ਦਿੰਨੇ ਆ ਵੀਰੇ, ਤੇ ਛਿੱਲ ਕੇ ਵੀ ਸਾਗ ਵਧੀਆ ਤਰੀਕੇ ਨਾਲ ਬਣਾ ਕੇ ਦੇਈਦਾ ਵਾ।
ਸੋ ਇਹ ਬੀਬੀ ਨਾਲ ਗੱਲਬਾਤ ਕੀਤੀ, ਬੀਬੀ ਹੋਣਾ ਦਾ ਇਹੀ ਕਹਿਣਾ ਕਿ ਜਿਹੜੇ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਕਿਤੇ ਨਾ ਕਿਤੇ ਜਿਹੜਾ ਕੰਮ ਕਰਨ ਤੋਂ ਕਤਰਾਉਂਦੇ ਨੇ। ਬਿਲਕੁਲ ਜੇ ਇਹਨਾਂ ਦਾ ਇਹੀ ਕਹਿਣਾ ਕਿ ਜਿਹੜੇ ਮੈਂ ਘਰ ਦਾ ਜਿਹੜਾ ਖੇਤੀ ਹੈ, ਸਾਡੀ ਖੇਤੀ ਕਰਕੇ ਇਸ ਜਗ੍ਹਾ ਦੇ ਉੱਪਰ ਜਿਹੜਾ ਸਾਗ ਲੈ ਕੇ ਆਉਂਦੇ, ਬਿਲਕੁਲ ਕਿ ਜਿਹੜਾ ਇਹ ਮੰਡੀਆਂ ਤੋਂ ਨਹੀਂ ਲੈ ਕੇ ਆਉਂਦੇ, ਬਿਲਕੁਲ ਜਿਹੜੇ ਕਿਤੇ ਨਾ ਕਿਤੇ ਜਿਹੜੇ ਪੰਜਾਬੀ ਸਿਹਤ ਦਾ ਬਿਲਕੁਲ ਜਿਹੜਾ ਖਿਆਲ ਹੈ ਉਹ ਰੱਖਿਆ ਜਾ ਰਿਹਾ ਹੈ। ਕੈਮਰਾ ਪਰਸਨ ਮੋਨੂ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।